ਥੱਲੇ ਲਿਖਿਆ ਉਹ ਵੀ ਲੈ ਲਓ ਕਲੋਜ਼ ਕਰਕੇ।
ਜੈ ਗੋ ਮਾਤਾ, ਜੈ ਗੋਪਾਲ, ਜੈ ਗੋ ਮਾਤਾ, ਜੈ ਗੋਪਾਲ, ਜੈ ਗੋ ਮਾਤਾ, ਜੈ ਗੋਪਾਲ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ, ਬੋਲ ਜੋੜ ਜੋੜੀ ਸਰਕਾਰ ਕੀ ਜੈ, ਜੈਕਾਰਾ ਸ਼ੇਰਾਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
छोटी छोटी गैया छोटे छोटे गाय, छोटी छोटी गैया छोटे छोटे गाय, छोटो सो मेरो मदन गोपाल, छोटो सो मेरो मदन गोपाल। छोटी छोटी गैया छोटे छोटे गाय, छोटी छोटी गैया छोटे छोटे गाय, छोटो सो मेरो मदन गोपाल, छोटो सो मेरो मदन गोपाल, छोटो सो मेरो मदन गोपाल, छोटो सो मेरो मदन गोपाल। बोलिए बांके बिहारी लाल की जय, राधा रानी सरकार की जय।
ਆਹੋ ਬੈਰਿੰਗ ਟੁੱਟਾ ਸੀ ਇਧਰੋਂ।
आवाहनम पूजनम तद उपरांते शेष नाग देवता भूमि देवता पूजनम प्रतिज्ञा संकल्पम अहम करिष्ये। बोली अहम करिष्यामि। ओम जज्जाकृतो दूरमुदैतिखं ज्योतिखां ज्योतिरेकं तन्वे मनः शिवसंकल्पमस्तु। पुष्पायास पुष्पनि बृहस्पति पुष्पिता मोक्षदा वंग हसा ओम। अब अपने पंचरत्न का ध्यान करना, हमने पंचरत्न भी डाल दिया। ओम परिवारपति कवि हर प्रसी।
ਰੱਖੋ ਹੌਲੀ ਹੌਲੀ ਸਾਰਾ ਸਮਾਨ।
ਲਿਆਓ, ਕਰ ਲਿਆ, ਆ ਜਾਓ ਸੁਸਾ, ਆਓ ਤੁਸੀਂ।
बुक होगा सर, और वहाँ कौड़ियाँ होगी, वो लेके आना है।
ਕਿੱਥੇ ਪਈਆਂ ਕੌੜੀਆਂ? ਲਿਆਓ ਸਣੀ ਸਾਹਿਬ, ਲਿਆਓ ਕੌੜੀਆਂ।
नाग हाथ लगा दीजिए सबका।
ਆਓ ਜੀ,
ਲਾ ਲਓ ਜੀ, ਲਾ ਲਓ, ਲਾ ਲਓ।
ਆਓ ਜੀ, ਆ ਜਾਓ ਅੱਗੇ
ਲਾਓ ਸੂਦ ਸਾਹਿਬ, ਲਾਓ, ਆ ਜਾਓ, ਲਾ ਲਓ, ਆ ਜਾਓ, ਲਾਓ।
ਆ ਜਾਓ ਸਿੱਧਾ ਅੱਗੇ ਆਓ ਤੁਸੀਂ।
ਇਹ ਨੇਪਾਲ ਦਾ ਲਵਾਓ ਕਹਿੰਦੇ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ, ਬੋਲ ਜੁਗੋ ਜੋੜੀ ਸਰਕਾਰ ਕੀ।
ਅੱਜ ਗਊ ਮਾਤਾ ਲਈ ਆਈ ਸੀ ਯੂ ਦਾ ਹਸਪੀਟਲ ਬਣਾਇਆ ਜਾ ਰਿਹਾ, ਉਹਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ। ਇੱਦਾਂ ਜੀ ਗਊ ਮਾਤਾ ਜੀ ਜਿਹੜੇ ਗਊਆਂ ਦੇ ਸੱਟਾਂ ਲੱਗਦੀਆਂ, ਜ਼ਖਮੀ ਗਊਆਂ ਇੱਥੇ ਆਉਂਦੀਆਂ ਨੇ, ਉਹਨਾਂ ਲਈ ਕੋਈ ਧੁੱਪ ਦਾ ਸਾਧਨ ਨਹੀਂ ਸੀਗਾ। ਜਿਹਨਾਂ ਇੱਕ ਡਾਕਟਰ ਸਾਹਿਬ ਨਾਲ ਅਸੀਂ ਸਲਾਹ ਕੀਤੀ ਸੀ, ਉਹ ਕਹਿੰਦੇ ਸੀ ਕਿ ਸੱਟ ਲੱਗੀਆਂ ਗਊਆਂ ਦੇ, ਜ਼ਖਮੀ ਗਊਆਂ ਨੂੰ ਧੁੱਪ ਬਹੁਤ ਜ਼ਰੂਰੀ ਆ। ਉਸ ਕਰਕੇ ਫਿਰ ਜੈਨ ਸਾਹਿਬ ਨੇ ਅਸੀਂ ਸਾਰਿਆਂ ਨੇ ਸਲਾਹ ਕੀਤੀ ਸੀ ਆਪਣੇ ਮੈਂਬਰਾਂ ਨੇ ਬੈਠ ਕੇ ਵੀ ਸਾਰਿਆਂ ਨੇ ਅੱਜ ਅਤੁਲ ਜੀ ਆਏ ਨੇ ਸੋਨਾਲੀਕਾ ਤੋਂ, ਜੈਨ ਸਾਹਿਬ ਆਏ ਨੇ, ਮਾਸਟਰ ਜੀ ਆਏ ਨੇ, ਸਤਪਾਲ ਜੀ, ਗੁਪਤਾ ਜੀ ਸਾਡੇ ਐਨ ਕੇ ਬੀ ਕੇ ਵਾਲੇ, ਅਸੀਂ ਸਾਰੇ ਅੱਜ ਨੀਂਹ ਪੱਥਰ ਰੱਖਣ ਲੱਗੇ ਹਾਂ ਇੱਥੇ ਸਾਰੇ ਅਸੀਂ ਪਰਿਵਾਰ ਦੇ ਮੈਂਬਰ, ਕਿ ਜਿਹੜਾ ਕਿ ਜ਼ਖਮੀ ਗਊਆਂ ਲਈ ਵੀ ਧੁੱਪ ਦਾ ਔਰ ਆਈ ਸੀ ਯੂ ਦਾ ਪ੍ਰੋਪਰ ਪ੍ਰਬੰਧ ਕੀਤਾ ਜਾਊ। ਡਾਕਟਰਾਂ ਦਾ ਵੀ ਕੀਤਾ ਜਾਊਗਾ ਜੀ। ਅਸੀਂ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਸਾਨੂੰ ਡਾਕਟਰ ਕੋਈ ਮੁਹੱਈਆ ਕਰਾ ਦਿਓ, ਨਹੀਂ ਤਾਂ ਅਸੀਂ ਆਪਣੇ ਤੌਰ 'ਤੇ ਦੋ ਰੱਖੇ ਹੋਏ ਆ, ਇੱਕ ਅਸੀਂ ਹੋਰ ਰੱਖ ਲਾਂਗੇ। ਇਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਹੋ ਰਿਹਾ
ਸਰ ਜੀ, ਜਿਹੜੀਆਂ ਗਊਆਂ ਇੱਥੇ ਤੇ ਜ਼ਖਮੀ ਆਉਂਦੀਆਂ, ਰੋਡ ਤੇ ਪਈਆਂ ਹੁੰਦੀਆਂ, ਉਹ ਵੀ ਲਿਆ ਕੇ ਦਿੱਤੀਆਂ ਜਾਣਗੀਆਂ ਜੀ ਇੱਥੇ?
ਜੀ। ਲਿਆਂਦੀਆਂ ਲਿਆਂਦੀਆਂ ਦਿੱਤੀਆਂ ਨਹੀਂ ਜਾਣਗੀਆਂ, ਲਿਆਂਦੇ ਹਾਂ ਅਸੀਂ ਜੀ। ਜਿਹੜੀਆਂ ਗਊ ਸ- ਸ- ਸੰਸਥਾ ਹੈਗੀਆਂ, ਉਹ ਜ਼ਖਮੀ ਗਊ ਨੂੰ ਚੱਕਦੀਆਂ ਗੀਆਂ ਕਾਰਪੋਰੇਸ਼ਨ ਵਾਲਿਆਂ ਦੀ ਗੱਡੀ ਦੇ ਨਾਲ ਇੱਥੇ ਲੈ ਕੇ ਆਉਂਦੀਆਂ, ਅਸੀਂ ਇਲਾਜ ਉਹਦਾ ਅਸੀਂ ਕਰਵਾ ਰਹੇ ਹਾਂ।
ਤਾਂ ਸਰਕਾਰ ਨੂੰ ਤਾਂ ਅਪੀਲ ਕਰਤੀ ਹੈ ਤੁਸੀਂ ਸਹਿਯੋਗ ਕਰਨ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਆ ਜੀ?
ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਤਾਂ ਐਡੀ ਵੱਡੀ ਸੰਸਥਾ ਚੱਲਦੀ ਪਈ ਹੈ ਜੀ।
ਸ਼ਹਿਰ ਸ਼ਹਿਰ ਦੇ ਸੁੰਦਰੀਕਰਨ ਲਈ, ਸ਼ਹਿਰ ਦੇ ਵਿਕਾਸ ਲਈ ਤੇ ਅਲੱਗ-ਅਲੱਗ ਸਮਾਜ ਸੇਵਾ ਲਈ ਜਿਹੜੀ ਸੋਨਾਲੀਕਾ ਹਮੇਸ਼ਾ ਅੱਗੇ ਰਹੀ ਆ, ਤੇ ਅੱਜ ਵੀ ਇੱਕ ਵੱਡੇ ਪ੍ਰੋਜੈਕਟ ਦੀ ਜਿਹੜੀ ਸੇਵਾ ਦੇ ਪ੍ਰੋਜੈਕਟ ਦੀ ਜਿਹੜਾ ਨੀਂਹ ਪੱਥਰ ਅੱਜ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਤਾਂ ਇੱਕ ਸਾਡਾ ਅ, ਜਜ਼ਬਾ ਬਣਦਾ ਕਿ ਆਪਾਂ ਸ਼ਹਿਰ ਦੇ ਨਾਲ ਚੱਲੀਏ, ਸ਼ਹਿਰ ਦੀ ਸੁੰਦਰਤਾ, ਸ਼ਹਿਰ ਦੇ ਵਿਕਾਸ ਲਈ ਜੋ ਜੋ, ਕਿਉਂਕਿ ਸੀ ਐਸ ਆਰ ਦੇ ਵਿੱਚ ਇੱਕ ਸਾਡੀ ਲਾਇਬਿਲਿਟੀ ਵੀ ਹੈ ਕਿ ਅਸੀਂ ਇਸ ਨੂੰ ਕੰਮ ਨੂੰ ਕਰੀਏ। ਇਹ ਇੱਕ ਬੜਾ ਵੱਡਾ ਉਪਰਾਲਾ ਹੈ ਕਿ ਵੀ ਬੰਟੀ ਭਾਜੀ ਔਰ ਸਾਰੀ ਟੀਮ ਜਿਹੜੀ ਸਾਰੀ ਖੜੀ ਹੈ, ਜੇ ਪੂਰਾ ਸਾਥ ਦਿੰਦੇ, ਅਸੀਂ ਤਾਂ ਸਿਰਫ ਪੈਸੇ ਦੇ ਨਾਲ ਜਾਂ ਹੋਰ ਸਪੋਰਟ ਕਰ ਸਕਦੇ ਹਾਂ, ਪਰ ਪੂਰਾ ਦਿਨ ਇਸ ਸਪੋਰਟ ਨੂੰ ਕਰਨਾ ਹੈ ਬੰਟੀ ਭਾਈ ਦਾ ਜਜ਼ਬਾ ਹੈ ਤੇ ਸਾਰੀ ਟੀਮ ਦਾ ਇੱਕ ਬਹੁਤ ਵੱਡਾ ਜਜ਼ਬਾ ਹੈ। ਅੱਜ ਇੱਕ ਇਹ ਜਿਹੜਾ ਉਪਰਾਲਾ ਅ, ਸਾਰੇ ਸਾਥੀਆਂ ਨੇ, ਜੈਨ ਸਾਹਿਬ ਨੇ, ਸਾਰਿਆਂ ਨੇ ਮਿਲ ਕੇ ਕੀਤਾ, ਇਹਦੇ ਨਾਲ ਕੀ ਹੋਏਗਾ ਕਿ ਹੈਲਥ ਦੇ ਵਿੱਚ ਪ- ਪਸ਼ੂਆਂ ਦੇ ਇਲਾਜ ਦੇ ਲਈ ਇੱਕ ਪ੍ਰੋਪਰ ਜਗ੍ਹਾ ਬਣ ਜਾਊਗੀ। ਇਹ ਇੱਕ ਬੜਾ ਵੱਡਾ ਉਪਰਾਲਾ ਹੈ। ਇਸ ਤੋਂ ਬਾਅਦ ਇੱਕ ਆਪਾਂ ਹੋਰ ਸੁੰਦਰੀਕਰਨ ਦਾ ਕੰਮ ਚੱਲਣਾ ਜੀ, ਜਿਹੜਾ ਕਿ ਆਪਾਂ ਆਊਟਰ ਦੇ ਵਿੱਚ ਕਰ ਰਹੇ ਹਾਂ, ਸਾਰੇ ਮੂਰਤੀ ਦੇ ਆਲੇ ਦੁਆਲੇ ਇੱਕ ਬੜਾ ਵੱਡਾ ਹਾਲ ਜਿਹਾ ਬਣੇਗਾ। ਉਹਨਾਂ ਕੀ ਹੋਏਗਾ ਕਿ ਸਾਰੇ ਜਣੇ ਇੱਕ ਛੱਤ ਦੇ ਨੀਚੇ ਬੈਠ ਕੇ ਕਥਾ ਦਾ ਸੁਣਨਗੇ, ਸਾਰਾ ਮਹਿਮਾ ਕਰਨਗੇ, ਗਊ ਮਾਤਾ ਦੀ ਸੇਵਾ ਕਰਨਗੇ।
ਤੇ ਸਾਰਾ ਜਿਹੜਾ ਪ੍ਰੋਜੈਕਟ ਆ ਕਿੰਨੇ ਲੱਖ ਦਾ ਜੀ ਇਹ?
ਇਹ
ਇਹ ਵੀਹ ਕੁ ਲੱਖ ਰੁਪਏ ਲੱਗੂਗਾ ਜੀ, ਲੱਗੂਗਾ ਜੀ ਇੱਥੇ।
ਵੀਹ ਕੁ ਲੱਖ ਰੁਪਇਆ ਲੱਗੇਗਾ ਜੀ ਇਹ ਵਾਲਾ ਪ੍ਰੋਜੈਕਟ।
ਤੇ ਇਹ ਸਰ ਇਹ ਕੋਈ ਸਪੈਸ਼ਲ ਪ੍ਰੋਜੈਕਟ ਆ, ਜਿੱਦਾਂ ਬੰਟੀ ਭਾਜੀ ਨੇ ਦੱਸਿਆ ਵੀ ਗਊਆਂ ਲਈ ਜਿਹੜੀ ਧੁੱਪ ਦੀ ਜ਼ਰੂਰਤ ਹੁੰਦੀ ਆ, ਬਿਮਾਰ ਜਾਂ ਜਿਹੜੀਆਂ ਤੇ।
ਬਿਮਾਰ ਜਿਹੜੀਆਂ ਹੈਗੀਆਂ ਨੇ, ਕਿਉਂਕਿ ਗਊਆਂ ਨੂੰ ਅ, ਇਸ ਕੀ ਹੁੰਦਾ ਕਿ ਇਲਾਜ ਦੇ ਦੌਰਾਨ ਜਦੋਂ ਗਊਆਂ ਬਿਮਾਰ ਹੋ ਜਾਂਦੀਆਂ ਨੇ ਜਾਂ ਕੋਈ ਉਹਨੂੰ ਧੁੱਪ ਦਾ ਅ, ਅ, ਮਤਲਬ ਠੰਡ ਲੱਗ ਜਾਂਦੀ, ਉਸ ਕੰਡੀਸ਼ਨ 'ਚ ਉਹਨੂੰ ਇੱਕ ਏਰੀਆ ਚਾਹੀਦਾ ਹੁੰਦਾ ਜਿਹੜਾ ਕਿ ਡਿਵੈਲਪ ਕੀਤਾ ਇਹਨਾਂ ਨੇ। ਉਹਨਾਂ ਕੀ ਹੋਏਗਾ ਕਿ ਇਲਾਜ ਕਰਨ 'ਚ ਆਸਾਨੀ ਹੋਊ।